ਲੱਗਦਾ ਇਹ ਵੀ ਨੀੜੇ ਚੜਹੀ ਹੈ। ਜਰਾ ਹੀ ਲੱਗੂਗੀ। ਮੈਂ ਦੇਖੋ ਜੀ ਇਸ ਟਾਈਮ ਕੋਰਪੋਰਲ ਮੀਡੀਆ ਬੰਦ ਕੀਤਾ ਹੈ। ਇਹ ਜਿਹੜੀ ਮੂਵਮੈਂਟ ਹੈ ਉਹ ਹੀ ਪੂਰੀ। ਸੋਸ਼ਲ ਮੀਡੀਆ ਤਾਂ ਜ਼ਰੂਰੀ ਕੀ। ਮਤਲਬ ਉਹ ਗਾਦੇ। ਦੋਸਤੋ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦਾ ਸਰਕਾਰ ਵੱਲੋਂ ਮੋਰਚੇ ਤੇ ਪਿਆ ਉਸ ਤੋਂ ਬਾਅਦ ਲਗਾਤਾਰ ਕੁਝ ਬਾਰਡਰਾਂ ਦੇ ਉੱਤੇ ਜੋ ਸਮਾਨ ਵਾਚਿਆ ਸੀ ਉਹਦੀ ਪਾਲ ਟੋਲ ਕਰਨ ਦੇ ਵਿੱਚ ਲੋਕ ਜੁਟੇ ਆਪਾਂ ਦੇਖਿਆ ਹੈ ਕਿ ਪਟਿਆਲਾ ਜ਼ਿਲ੍ਹੇ ਦੇ ਵਿੱਚ ਕੋਈ ਥਾਮਾਂ ਦੇ ਉੱਤੇ ਲੋਕਾਂ ਨੇ ਐਮਐਲਏ ਦੇ ਜਾਂ ਉਹਦੇ ਮਿੱਤਰਾਂ ਦੇ ਜਾਂ ਉਹਦੇ ਨਾਲ ਸਮਾਨ ਰੱਖਣ ਵਾਲਿਆਂ ਦੇ ਘਰਾਂ ਤੋਂ ਟਰਾਲੀਆਂ ਸਮਾਨ ਲੱਭਿਆ ਕਨੌਰੀ ਬਾਰਡਰ ਦੇ ਉੱਤੇ ਇੱਕ ਪੁਲਿਸ ਮੁਲਾਜ਼ਮ ਦੇ ਕੋਲੋਂ ਵੀ ਸਮਾਨ ਮਿਲਿਆ ਟਰਾਲੀ ਮਿਲੀ ਹੈ ਪਰ ਆਪਾਂ ਲਗਾਤਾਰ ਮੰਗ ਕਰਦੇ ਆ ਰਹੇ ਸੀਗੇ ਕਿ ਇਹਨਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾਏ ਪਰਚਾ ਜਰੂਰ ਦਰਜ ਕਈਆਂ ਥਾਵਾਂ ਦੇ ਉੱਤੇ ਹੋ ਗਿਆ ਲੇਕਿਨ ਉਹ ਗ੍ਰਿਫਤਾਰ ਨਹੀਂ ਹੋ। ਲੇਕਿਨ ਉਲਟਾ ਹੋਇਆ ਕੀ ਹੈ ਉੱਥੇ ਦੋਸ਼ੀਆਂ ਨੂੰ ਫੜਨ ਦੀ ਬਜਾਏ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦੀ ਬਜਾਏ ਕੀਤਾ ਜਾ ਰਿਹਾ ਹੈ ਸਿਗਾ ਕਿ ਜਿਹੜੇ ਬੰਦਿਆਂ ਨੇ ਗਵਾਚੇ ਸਮਾਨ ਦੀ ਨਿਸ਼ਾਨਦੇਹੀ ਕਰਵਾਈ ਹੈ ਥਾਵਾ-ਥਾਵਾ ਤੋਂ ਸਮਾਨ ਭਾਲਣ ਦੇ ਵਿੱਚ ਲੋਕਾਂ ਦੀ ਮਦਦ ਕੀਤੀ ਹੈ ਉਹਨਾਂ ਲੋਕਾਂ ਦੇ ਖਿਲਾਫ ਮੁਕੱਦਮੇ ਦਰਜ ਕੀਤੇ ਗਏ ਵਕਤ-ਵਕਤ ਥਾਣਿਆਂ ਚ। ਔਰ ਜਿਸ ਵੇਲੇ ਅਸੀਂ ਅੰਦੋਲਨ ਚੱਲ ਰਿਹਾ ਸੀ ਹਾਂ ਹਾਂ ਉਸ ਸਮੇਂ ਹਾਂ ਜੋ ਗੱਲਬਾਤ ਨਹੀਂ ਨਹੀਂ ਆਈ ਤੇ ਡੀਜੀਪੀ ਸਾਹਿਬ ਵੱਲੋਂ ਆਜਾ ਜੋ ਬਿਆਨ ਦੇ ਕੇ ਆਪਣੀ ਇੱਕ ਮੰਗ ਮੰਨੀ ਕਿ ਅਸੀਂ ਤੁਹਾਡੇ ਸਮਾਨ ਦੀ ਪਰਭਾਈ ਕਰਾਂਗੇ ਇਹਦਾ ਮਤਲਬ ਕੀ ਨਿਕਲਦਾ ਹੈ ਕਿ ਜੇਕਰ ਚੋਰਾਂ ਨੂੰ ਗ੍ਰਿਫਤਾਰ ਕਰਨ ਦੀ ਬਜਾਏ ਇਹ ਕੀਤਾ ਜਾ ਰਿਹਾ ਹੈ ਕਿ ਜਿਹੜੇ ਮਾਲ ਪਾਲ ਕੇ ਇਸ ਲੋਕਾਂ ਦਾ ਵਾਚਾ ਸਮਾਨ ਲੱਭਣ ਦੀ ਕੋਸ਼ਿਸ਼ ਕਰਦੇ ਆ ਪਰ ਚਾ ਉਹਨਾਂ ਦੇ ਦਲਚਸ ਕੀਤਾ ਜਾਂਦਾ ਹੈ ਤਾਂ ਫਿਰ ਕੀ ਲੱਗਦਾ ਨਹੀਂ ਉਸ ਕਹੀ ਹੋਈ ਗੱਲ ਤੋਂ ਸਰਕਾਰ ਪਿੱਛੇ हट ਰਹੀ ਹੈ ਇਹ ਸਾਰੇ ਬਰਤਬ ਉਤਾਰੇ ਨੂੰ ਲੈ ਕੇ ਸ਼ੰਭੂ ਬਾਰਡਰ ਦੇ ਉੱਤੇ ਜੋ ਪ੍ਰੋਗਰਾਮ ਦਿੱਤਾ ਗਿਆ ਸੀ ਕਿ ਅਸੀਂ 6 ਤਰੀਕ ਨੂੰ ਸ਼ੰਭੂ ਦੇਤੇ ਥਾਣੇ ਦਾ ਇੱਕ ਦਿਨ ਦਾ ਘਰਾਵ ਕਰਾਂਗੇ ਐਸ ਐਚਓ ਸ਼ੰਭੂ ਨੇ ਜਿਸ ਤਰ੍ਹਾਂ ਦਾ ਸਾਡੇ ਕਿਸਾਨਾਂ ਨਾਲ ਕਿਸਾਨ ਲੀਡਰਸ਼ਿਪਰਾਂ ਨਾਲ ਸਾਡੀਆਂ ਬੀਤੀਆਂ ਨਾਲ ਤੇ ਨਾਲ ਹੀ ਖਨੌਰੀ ਬਾਰਡਰ ਦੇ ਉੱਤੇ ਕੁਝ ਅਧਿਕਾਰੀਆਂ ਵੱਲੋਂ ਸਾਡੇ ਆਗੂ ਜਿਨ੍ਹਾਂ ਦੇ ਕੁੱਟਮਾਰ ਦੇ ਵਿੱਚ ਸੱਟਾਂ ਵੀ ਲੱਗੀਆਂ ਨੇ ਹਸਪੀਟਲ ਆਜ਼ਮੀ ਦਾਖਲ ਹੋਣਾ ਪਿਆ ਉਹਨਾਂ ਨੂੰ ਇਨਸਾਫ ਦਿਵਾਉਣ ਦੇ ਲਈ ਆਪਾਂ ਇੱਕ ਧਰਨਾ ਦੇਣ ਦਾ ਪ੍ਰੋਗਰਾਮ ਲਿਆ ਲਿਖਿਆ ਕਿ ਸਰਕਾਰ ਇੰਨੀ ਡਰ ਗਈ ਐ ਕਿ ਲੋਕਾਂ ਨੂੰ ਇਕੱਠੇ ਨਹੀਂ ਹੋਣ ਦੇਣਾ ਹਾਂ ਹਾਂ ਐਸ ਵੇਲੇ ਕੋਈ ਨਹੀਂ ਆਉਂਦਾ ਹੌਸਲਾ ਸੁਭਾ ਮੇਰਾ ਖਿਆਲ ਚਾਰਕ ਦਾ ਟਾਈਮ ਹੋਇਆ ਨਾਰਾਇਣ ਜੀ ਅਸੀਂ ਕਹੇ ਆ ਤੁਹਾਨੂੰ ਮੇਰਾ ਸਾਰਿਆਂ ਨੂੰ ਪਤਾ ਹੈ ਕਿ ਮੈਂ ਤੁਰ ਨਹੀਂ ਸਕਦਾ ਹਜੇ ਹਜੇ ਬਹੁਤ ਜ਼ਿਆਦਾ ਪੁਰਾਣੀ ਜਾ ਰਿਹਾ ਖੜਿਆ ਨਹੀਂ ਜਾ ਰਿਹਾ ਔਰ ਇਸ ਹਾਲਾਤ ਦੇ ਵਿੱਚ ਵੀ ਡਰੀ ਹੋਈ ਸਰਕਾਰ ਗ੍ਰਿਫਤਾਰ ਕਰਨ ਵਾਸਤੇ ਮੁਲਾਜ਼ਮਾਂ ਨੂੰ ਭੇਜ ਰਹੀ ਹੈ ਹੌਸਰਸਟ ਕਰਕੇ ਰੱਖੋ ਇਹੋ ਜਿਹੀ ਹੁਕਮ ਦਿੱਤੇ ਜਾ ਰਹੇ ਨੇ ਸਰਕਾਰ ਵੱਲੋਂ ਕਿੰਨੀ ਘਿਣਾਉਣੀ ਹਰਕਤ ਆ ਸਰਕਾਰ ਦੀ ਤੇ ਆਪਣੇ ਲੋਕਾਂ ਨੂੰ ਪ੍ਰੋਟੈਸਟ ਕਰਨ ਤੋਂ ਰੋਕਣਾ ਆਪਦੇ ਲੋਕਾਂ ਨੂੰ ਜੇ ਲੋਜ ਧੱਕਦੇ ਹੋ ਇਹ ਇਨਸਾਫ ਨਾ ਮੰਗਣ ਅਜਿਹੇ ਹ ਡਿਕਟੇਟਰ ਰਾਜ ਕਿੰਨਾ ਚਿਰ ਚੱਲੇਗਾ ਸੁਵਿਧੇ ਖਿਲਾਫ ਸਭ ਆਮ ਲੋਕਾਂ ਨੂੰ ਉੱਠਣਾ ਪਏਗਾ ਖੜੇ ਹੋਣਾ ਪਏਗਾ ਨਹੀਂ ਤਾਂ ਦੋਸਤੋ ਆਉਣ ਵਾਲੇ ਸਮੇਂ ਦੇ ਵਿੱਚ ਇਨਸਾਫ ਕਿਸੇ ਥਾਂ ਤੇ ਲੈ ਨਹੀਂ ਸਕਦੇ ਜੋ ਇਹ ਲੋਕ ਕਰ ਰਹੇ ਨੇ ਜਿਸ ਤਰ੍ਹਾਂ ਦਾ ਵਿਪਾਨ ਹੋ ਰਿਹਾ ਹੈ ਇਹ ਅਗਰੇ ਚਲਦਾ ਰਹੇ ਹੂੰ ਤਾਂ ਕੋ ਵਿਖਦੇ ਵਿੱਚ ਮੈਨੂੰ ਲੱਗਦਾ ਹੈ ਕਿ ਲੋਕਾਂ ਦਾ ਸਾਹ ਲੈਣਾ ਮੁਸ਼ਕਲ ਹੋ ਜਾਏਗਾ ਲੋਕਾਂ ਨੂੰ ਜੋ ਮਰਜ਼ੀ ਤੱਕੇਸ਼ਾਹੀ ਹੋਵੇ ਲੋਕ ਆਪਣੀ ਆਵਾਜ਼ ਨਹੀਂ ਚੱਕ ਸਕਣਗੇ ਸੋ ਇਹ ਸਾਰੇ ਉਤਾਰੇ ਦੇ ਖਿਲਾਫ ਸਾਨੂੰ ਸਾਰਿਆਂ ਨੂੰ ਉੱਠ ਕੇ ਇੱਕ ਵਾਰ ਖੜੇ ਹੋਣਾ ਪਏਗਾ ਤਾਂ ਕਿ ਆਉਣ ਵਾਲੇ ਸਮੇਂ ਅਸੀਂ ਆਪਣੀਆਂ ਹੱਕੀ ਮੰਗਾਂ ਦੀ ਲੜਾਈ ਹੈ ਜਿਹੜੀ ਉਹ ਜਾਰੀ ਰੱਖ ਸਕੀਏ ਕੇਂਦਰ ਦੇ ਖਿਲਾਫ ਗਾੜੀ ਲੜਾਈ ਜਾਰੀ ਰੱਖ ਸਕੀਏ ਸੋ ਇਥੋਂ ਤੱਕ ਸਰਕਾਰ ਦਾ ਆ ਜਾਣਾ ਜਦੋਂ ਅਨਾਉਂਸਮੈਂਟ ਕੀਤਾ ਹੈ ਕਿ ਇੱਕ ਦਿਨ ਦਾ ਸਾਡਾ ਪ੍ਰੋਗਰਾਮ ਹੈ ਹੋਣਾ ਚਾਹੀਦਾ ਸੀਗਾ ਕਿ ਜੇਕਰ ਸਾਡਾ ਪ੍ਰੋਗਰਾਮ ਦਿੱਤਾ ਜੋ ਉਹਦੇ ਉੱਤੇ ਸਰਕਾਰ ਅਧਿਕਾਰੀ ਬੀਜੀਪੀ ਦਾ ਫਰਜ਼ ਬੰਦਾ ਸੀਗਾ ਫਿਰ ਸੱਜੇ ਗੱਲਬਾਤ ਕਰਦੇ ਵੀ ਭਾਈ ਕਿਸ ਪਰਪਲ ਲਈ ਤੁਸੀਂ ਧਰਨਾ ਦੇ ਰਹੇ ਹੋ ਮੰਗ ਸਾਡੀ ਉੱਥੇ ਕਲੀਅਰ ਕਰ ਦਿੱਤੀ ਹੈ ਕਿ ਐਸਐਚਓ ਉਹਨਾਂ ਅਧਿਕਾਰੀਆਂ ਦੇ ਖਿਲਾਫ ਮੁਕੱਦਮੇ ਦਰਜ ਕੀਤੇ ਜਾਣ ਉਹਨਾਂ ਨੂੰ ਸਸਪੈਂਡ ਕੀਤਾ ਜਾਵੇ ਜਿਨ੍ਹਾਂ ਨੇ ਤੁਹਾਡੇ ਧਰਨੇ ਦੇ ਦੌਰਾਨ ਧਰਨੇ ਨੂੰ ਖਡਾਉਣ ਦੇ ਸਮੇਂ ਦਿੱਤੇ ਲੋਕਾਂ ਦੇ ਵਿੱਚ ਮਿਸਬੀਹੇਵ ਕੀਤਾ ਇੱਕ ਤਾਂ ਮੰਗ ਇਹ ਹੈ ਦੂਸਰਾ ਇਹ ਹੈ ਕਿ ਜੋ ਡੀਜੀਪੀ ਨੇ ਵਾਅਦਾ ਕੀਤਾ ਲੋਕਾਂ ਦੇ ਨਾਲ ਅੱਗੇ ਸੀ ਤੁਹਾਡੇ ਸਮਾਨ ਦੀ ਪ੍ਰਭਾਈ ਕਰਾਂਗੇ ਉਹੀ ਮੰਗਾ ਕਿ ਪ੍ਰਭਾਈ ਕਰੋ ਭਾਈ ਇਸ ਤੋਂ ਬਾਅਦ ਤਾਂ ਕੁਛ ਹੈ ਨਹੀਂ ਤਾਂ ਇਹਦੇ ਤੇ ਗੱਲਬਾਤ ਕਰਨ ਦੀ بجائے ਬੈਠਣ ਦੀ بجائے ਉਲਟਾ ਅਸੀਂ ਪ੍ਰੋਟੈਸਟ ਕਰਨ ਹੀ ਨਹੀਂ ਦੇਣਾ ਇਹ ਕੰਮ ਕਰਨ ਹੀ ਨਹੀਂ ਦੇਣਾ ਤਾਂ ਮੇਰਾ ਚਾਹ ਹੈ ਕਿ ਸਾਡੀ ਜ਼ਮੀਰ ਨੂੰ ਹਲੂਣਾ ਦੇਣ ਦੀ ਲੋੜ ਹੈ ਇਸ ਵੇਲੇ ਕਿ ਇੰਨੀ ਤੱਕੀਸ਼ਾਈ ਇੰਨੀ ਬੇਇਨਸਾਫੀ ਦੇ ਖਿਲਾਫ ਅਸੀਂ ਸਾਨੂੰ ਉੱਠਣਾ ਪਏਗਾ ਔਰ ਉਸ ਦੇ ਲਈ ਸਾਰੀ ਜਨਤਾ ਨੂੰ ਸਾਰੇ ਆਵਾਮ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਦੋਸਤੋ ਖੜੇ ਹੋਵੋ ਇਸ ਬੇਇਨਸਾਫੀ ਦੇ ਖਿਲਾਫ

ਆਈ ਰੂ ਪਰ ਦੇਖੋ ਜੀ ਇਸ ਟਾਈਮ ਪੋਰਟਲ মিডিਆ ਬੰਦ ਕੀਤਾ ਹੋਇਆ ਹੈ ਜਿਹੜੀ ਮੂਵਮੈਂਟ ਹੈ ਉਹ ਹੀ ਹੋ ਗਈ ਸੋਸ਼ਲ ਮੀਡੀਆ ਤਾਂ ਜਰੂਰੀ ਨਹੀਂ ਮੁਕੋ ਗਾਦੇ ਹੈ ਦੋਸਤੋ ਸਤਿ ਸ੍ਰੀਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦਾ ਸਰਕਾਰ ਵੱਲੋਂ ਨੋਰਚੇ ਤੇ ਪਿਆ ਉਸ ਤੋਂ ਬਾਅਦ ਲਗਾਤਾਰ ਕੁਝ ਬਾਰਡਰਾਂ ਦੇ ਉੱਤੇ ਜੋ ਸਮਾਨ ਗਵਾਚਿਆ ਸੀ ਉਹਦੀ ਪਾਲ ਟੋਲ ਕਰਨ ਦੇ ਵਿੱਚ ਲੋਕ ਜੁਟੇ ਆਪਾਂ ਦੇਖਿਆ ਹੈ ਕਿ ਪਟਿਆਲਾ ਜ਼ਿਲ੍ਹੇ ਦੇ ਵਿੱਚ ਕੁਝ ਥਾਵਾਂ ਦੇ ਉੱਤੇ ਲੋਕਾਂ ਨੇ ਐਮਐਲਏ ਦੇ ਜਾਂ ਉਹਦੇ ਮਿੱਤਰਾਂ ਦੇ ਜਾਂ ਉਹਦੇ ਨਾਲ ਸਮਾਨ ਰੱਖਣ ਵਾਲਿਆਂ ਦੇ ਘਰਾਂ ਤੋਂ ਟਰਾਲੀਆਂ ਸਮਾਨ ਲੱਭਿਆ ਬਨੋਰੀ ਬਾਰਡਰ ਦੇ ਉੱਤੇ ਇੱਕ ਹੁਲਸ ਮੁਲਾਜ਼ਮ ਦੇ ਕੋਲੋਂ ਵੀ ਸਮਾਨ ਮਿਲਿਆ ਟਰਾਲੀ ਮਿਲੀ ਹੈ ਪਰ ਆਪਾਂ ਲਗਾਤਾਰ ਮੰਗ ਕਰਦੇ ਆ ਰਹੇ ਸੀਗੇ ਕਿ ਇਹਨਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾਏ ਪarcha ਜਰੂਰ ਦਰਜ ਕਈਆਂ ਧਾਮਾਂ ਦੇ ਉੱਤੇ ਹੋ ਗਿਆ ਲੇਕਿਨ ਗ੍ਰਿਫਤਾਰ ਨਹੀਂ ਲੇਕਿਨ ਉਲਟਾ ਹੋਇਆ ਕੀ ਹੈ ਉੱਥੇ ਦੋਸ਼ੀਆਂ ਨੂੰ ਫੜਨ ਦੀ بجائے ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦੀ بجائے ਕੀਤਾ ਜਾ ਰਿਹਾ ਹੈ ਸਿਗਾ ਕਿ ਜਿਹੜੇ ਬੰਦਿਆਂ ਨੇ ਗਵਾਚੇ ਸਮਾਨ ਦੀ ਨਿਸ਼ਾਨਦੇਹੀ ਕਰਵਾਈ ਹੈ ਥਾਵਾ-ਥਾਵਾ ਤੋਂ ਸਮਾਨ ਭਾਲਣ ਦੇ ਵਿੱਚ ਲੋਕਾਂ ਦੀ ਮਦਦ ਕੀਤੀ ਹੈ ਉਹਨਾਂ ਲੋਕਾਂ ਦੇ ਖਿਲਾਫ ਮੁਕੱਦਮੇ ਦਰਜ ਕੀਤੇ ਗਏ ਨੇ ਵਕਤ-ਵਕਤ ਥਾਣੇ ਅਰ ਜਿਸ ਵੇਲੇ ਅਸੀਂ ਅੰਦੋਲਨ ਚੱਲ ਰਿਹਾ ਸੀ ਹਾਂ ਹਾਂ ਉਸ ਸਮੇਂ ਹਾਂ ਜੋ ਗੱਲਬਾਤ ਨਹੀਂ ਨਹੀਂ ਆਈ ਤੇ ਡੀਜੀਪੀ ਸਾਹਿਬ ਵੱਲੋਂ ਆਜਾ ਜੋ ਬਿਆਨ ਦੇ ਕੇ ਆਪਣੀ ਇੱਕ ਮੰਗ ਮੰਨੀ ਕਿ ਅਸੀਂ ਤੁਹਾਡੇ ਸਮਾਨ ਦੀ ਪਰਭਾਈ ਕਰਾਂਗੇ ਇਹਦਾ ਮਤਲਬ ਕੀ ਨਿਕਲਦਾ ਹੈ ਕਿ ਜੇਕਰ ਚੋਰਾਂ ਨੂੰ ਗ੍ਰਿਫਤਾਰ ਕਰਨ ਦੀ ਬਜਾਏ ਇਹ ਕੀਤਾ ਜਾ ਰਿਹਾ ਹੈ ਕਿ ਜਿਹੜੇ ਮਾਲ-ਪਾਲ ਕੇ ਇਸ ਲੋਕਾਂ ਦਾ ਗਵਾਚਾ ਸਮਾਨ ਲੰਬਣ ਦੀ ਕੋਸ਼ਿਸ਼ ਕਰਦੇ ਆਪਰ ਚਾ ਉਹਨਾਂ ਦੇ ਦਰਜ ਕੀਤਾ ਜਾਂਦਾ ਹੈ ਤਾਂ ਫਿਰ ਕੀ ਲੱਗਦਾ ਨਹੀਂ ਉਸ ਕਹੀ ਹੋਈ ਗੱਲ ਤੋਂ ਸਰਕਾਰ ਪਿੱਛੇ हट ਰਹੀ ਹੈ ਇਹ ਸਾਰੇ ਬਰਤਾਰ ਬਤਾਰੇ ਨੂੰ ਲੈ ਕੇ ਸ਼ੰਭੂ ਬਾਰਡਰ ਦੇ ਉੱਤੇ ਜੋ ਪ੍ਰੋਗਰਾਮ ਦਿੱਤਾ ਗਿਆ ਸੀ ਕਿ ਅਸੀਂ 6 ਤਰੀਕ ਨੂੰ ਸ਼ੰਭੂ ਦੇਤੇ ਥਾਣੇ ਦਾ ਇੱਕ ਦਿਨ ਦਾ ਘਰਾਵ ਕਰਾਂਗੇ ਐਸ ਐਚਓ ਸ਼ੰਭੂ ਨੇ ਜਿਸ ਤਰ੍ਹਾਂ ਦਾ ਸਾਡੇ ਕਿਸਾਨਾਂ ਨਾਲ ਕਿਸਾਨ ਲੀਡਰਸ਼ਿਪ ਆਨਾਂ ਨਾਲ ਸਾਡੀਆਂ ਬੀਬੀਆਂ ਨਾਲ ਤੇ ਨਾਲ ਹੀ ਖਨੌਰੀ ਬਾਰਡਰ ਦੇ ਉੱਤੇ ਕੁਝ ਅਧਿਕਾਰੀਆਂ ਵੱਲੋਂ ਸਾਡੇ ਆਗੂ ਜਿਨ੍ਹਾਂ ਨੇ ਕੁੱਟਮਾਰ ਦੇ ਵਿੱਚ ਸੱਟਾਂ ਵੀ ਲੱਗੀਆਂ ਨੇ ਹਸਪਤਾਲਾਂ ਚ ਵੀ ਦਾਖਲ ਰਹਿਣਾ ਪਿਆ ਉਹਨਾਂ ਨੂੰ ਇਨਸਾਫ ਦਿਵਾਉਣ ਦੇ ਲਈ ਆਪਾਂ ਇੱਕ ਧਰਨਾ ਦੇਣ ਦਾ ਪ੍ਰੋਗਰਾਮ ਲਿਆ ਲਿਖਿਆ ਇਕਿ ਸਰਕਾਰ ਇੰਨੀ ਡਰ ਗਈ ਐ ਕਿ ਲੋਕਾਂ ਨੂੰ ਇਕੱਠੇ ਨਹੀਂ ਹੋਣ ਦੇਣਾ ਹਾਂ ਹਾਂ ਆਹੋ ਹੈ ਸਵੇਲੇ ਉਹ ਨਹੀਂ ਹਾਉਜ਼ਰਾ ਸੂਬਾ ਮੇਰਾ ਖਿਆਲ ਆ ਚਾਰਕ ਦਾ ਟਾਈਮ ਹੋਏਗਾ ਨਾਰਾਇਣ ਜੀ ਅਸੀਂ ਘਰੇ ਆ ਤੁਹਾਨੂੰ ਮੇਰਾ ਸਾਰਿਆਂ ਨੂੰ ਪਤਾ ਹੈ ਕਿ ਮੈਂ ਤੁਰ ਨਹੀਂ ਸਕਦਾ ਅਜੇ ਅਜੇ ਬਹੁਤਾ ਜ਼ਿਆਦਾ ਤੁਰਿਆ ਨਹੀਂ ਜਾ ਰਿਹਾ ਖੜਿਆ ਨਹੀਂ ਜਾ ਰਿਹਾ ਔਰ ਇਸ ਹਾਲਾਤ ਦੇ ਵਿੱਚ ਵੀ ਡਰੀ ਹੋਈ ਸਰਕਾਰ ਗ੍ਰਿਫਤਾਰ ਕਰਨ ਵਾਸਤੇ ਮੁਲਾਜ਼ਮਾਂ ਨੂੰ ਭੇਜ ਰਹੀ ਹੈ ਹੌਸਰਸਟ ਕਰਤੇ ਰੱਖੋ ਇਹੋ ਜਿਹੇ ਹੁਕਮ ਦਿੱਤੇ ਜਾ ਰਹੇ ਨੇ ਸਰਕਾਰ ਵੱਲੋਂ ਕਿੰਨੀ ਕਾਨੂੰਨੀ ਹਰਕਤਾਂ ਸਰਕਾਰ ਦੀ ਤੇ ਆਪਣੇ ਲੋਕਾਂ ਨੂੰ ਪ੍ਰੋਟੈਸਟ ਕਰਨ ਤੋਂ ਰੋਕਣਾ ਆਪਦੇ ਲੋਕਾਂ ਨੂੰ ਜੇ ਨਾ ਜੱਕਦੇਓ ਇਹ ਇਨਸਾਫ ਨਾ ਮੰਗਣ ਅਜਿਹੇ ਹ ਡਿਕਟੇਟਰ ਰਾਜ ਕਿੰਨਾ ਚਿਰ ਚੱਲੇ ਸੁਵਿਧੇ ਖਿਲਾਫ ਸਾਡੇ ਆਮ ਲੋਕਾਂ ਨੂੰ ਉੱਠਣਾ ਪਏਗਾ ਉੱਤਕੇ ਖੜੇ ਹੋਣਾ ਪਏਗਾ ਨਹੀਂ ਤਾਂ ਦੋਸਤੋ ਆਉਣ ਵਾਲੇ ਸਮੇਂ ਦੇ ਵਿੱਚ ਇਨਸਾਫ ਕਿਸੇ ਥਾਂ ਤੇ ਲੈ ਨਹੀਂ ਸਕੋ ਜੋ ਇਹ ਲੋਕ ਕਰ ਰਹੇ ਨੇ ਇਸ ਤਰ੍ਹਾਂ ਦਾ ਬਤਾਲਾ ਹੋ ਰਿਹਾ ਹੈ। ਅਗਰੇ ਚੱਲਦਾ ਰਿਹਾ। ਹਮ ਤਾਂ ਦੇਖਦੇ ਵਿੱਚ ਮੈਨੂੰ ਲੱਗਦਾ ਹੈ ਕਿ ਲੋਕਾਂ ਦਾ ਸਾਹ ਲੈਣਾ ਮੁਸ਼ਕਲ ਹੋ ਜਾਏਗਾ। ਲੋਕਾਂ ਨੂੰ ਜੋ ਮਰਜੀ ਤੱਕੇਸ਼ਾਹੀ ਹੋਵੇ। ਲੋਕ ਆਪਣੀ ਆਵਾਜ਼ ਨਹੀਂ ਚੱਕ ਸਕਣਗੇ। ਸੋ ਇਹ ਸਾਰੇ ਉਤਾਰੇ ਦੇ ਖਿਲਾਫ ਸਾਨੂੰ ਸਾਰਿਆਂ ਨੂੰ ਉੱਠ ਕੇ ਇੱਕ ਵਾਰ ਖੜੇ ਹੋਣਾ ਪਏਗਾ ਤਾਂ ਕਿ ਆਉਣ ਵਾਲੇ ਸਮੇਂ ਅਸੀਂ ਆਪਣੀਆਂ ਹੱਕੀ ਮੰਗਾਂ ਦੀ ਲੜਾਈ ਹੈ ਜਿਹੜੀ ਉਹ ਜਾਰੀ ਰੱਖ ਸਕੀਏ ਕੇਂਦਰ ਦੇ ਖਿਲਾਫ ਲੜੇ ਲੜਾਈ ਜਾਰੀ ਰੱਖ ਸਕੀਏ ਸੋ ਇਥੋਂ ਤੱਕ ਸਰਕਾਰ ਦਾ ਆ ਜਾਣਾ ਜਦੋਂ ਅਨਾਉਂਸਮੈਂਟ ਕੀਤਾ ਹੈ ਕਿ ਇੱਕ ਦਿਨ ਦਾ ਸਾਡਾ ਪ੍ਰੋਗਰਾਮ ਹੈ ਹੋਣਾ ਚਾਹੀਦਾ ਸੀਗਾ ਕਿ ਜੇਕਰ ਸਾਡਾ ਪ੍ਰੋਗਰਾਮ ਦਿੱਤਾ ਜੋ ਉਹਦੇ ਉੱਤੇ ਸਰਕਾਰ ਅਧਿਕਾਰੀ ਈਜੀਪੀ ਦਾ ਫਰਜ਼ ਬੰਦਾ ਸੀਗਾ ਫਿਰ ਸੱਜ ਕੇ ਗੱਲਬਾਤ ਕਰਦੇ ਵੀ ਭਾਈ ਕਿਸ ਪਰਪਸ ਲਈ ਤੁਸੀਂ ਧਰਨਾ ਦੇ ਰਹੇ ਹੋ ਮੰਗ ਸਾਡੀ ਉੱਥੇ ਕਲੀਅਰ ਕਰ ਦਿੱਤੀ ਹੈ ਕਿ ਐਸਐਚਓ ਉਹਨਾਂ ਅਧਿਕਾਰੀਆਂ ਦੇ ਖਿਲਾਫ ਮੁਕੱਦਮੇ ਦਰਜ ਕੀਤੇ ਜਾਣ ਉਹਨਾਂ ਨੂੰ ਸਸਪੈਂਡ ਕੀਤਾ ਜਾਵੇ ਜਿਨ੍ਹਾਂ ਨੇ ਤੁਹਾਡੇ ਧਰਨੇ ਦੇ ਦੌਰਾਨ ਧਰਨੇ ਨੂੰ ਖਡਾਉਣ ਦੇ ਸਮੇਂ ਦੇਤੇ ਲੋਕਾਂ ਦੇ ਵਿੱਚ ਮਿਸਬੀਹੇਵ ਕੀਤਾ ਇੱਕ ਤਾਂ ਮੰਗ ਇਹ ਹੈ ਦੂਸਰਾ ਇਹ ਹੈ ਕਿ ਜੋ ਡੀਜੀਪੀ ਨੇ ਵਾਅਦਾ ਕੀਤਾ ਲੋਕਾਂ ਦੇ ਨਾਲ ਅਕਿਸੀ ਤੁਹਾਡੇ ਸਮਾਨ ਦੀ ਪ੍ਰਭਾਈ ਕਰਾਂਗੇ ਉਹੀ ਮੰਗਾ ਕਿ ਪ੍ਰਭਾਈ ਕਰੋ ਭਾਈ ਇਸ ਤੋਂ ਬਾਅਦ ਤਾਂ ਕੁਛ ਹੈ ਨਹੀਂ ਤਾਂ ਇਹਦੇ ਤੇ ਗੱਲਬਾਤ ਕਰਨ ਦੀ ਬਜਾਏ ਬੈਠਣ ਦੀ ਬਜਾਏ ਉਲਟਾ ਕਿ ਅਸੀਂ ਪ੍ਰੋਟੈਸਟ ਕਰਨ ਹੀ ਨਹੀਂ ਦੇਣਾ ਇਹ ਕੰਮ ਕਰਨ ਹੀ ਨਹੀਂ ਦੇਣਾ ਤਾਂ ਮੇਰਾ خیال ਹੈ ਕਿ ਸਾਡੀ ਜ਼ਮੀਰ ਨੂੰ ਹਲੂਣਾ ਦੇਣ ਦੀ ਲੋੜ ਹੈ ਇਸ ਵੇਲੇ ਕਿ ਇੰਨੀ ਤਕੀਸ਼ਾਈ ਇੰਨੀ ਬੇਇਨਸਾਫੀ ਦੇ ਖਿਲਾਫ ਅਸੀਂ ਸਾਨੂੰ ਉੱਠਣਾ ਪਏਗਾ ਔਰ ਉਸ ਦੇ ਲਈ ਸਾਰੀ ਜਨਤਾ ਨੂੰ ਸਾਰੇ ਆਵਾਮ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਦੋਸਤੋ ਖੜੇ ਹੋਵੋ ਇਸ ਬੇਇਨਸਾਫੀ ਦੇ ਖਿਲਾਫ

ਦਾਈ ਰਦੂ ਵੀ ਮਰ ਦੇਖੋ ਜੀ ਇਸ ਟਾਈਮ ਫੋਟੋ ਮੀਡੀਆ ਬੰਦ ਕੀਤਾ ਹੋਇਆ ਹੈ ਜਿਹੜੀ ਮੂਵਮੈਂਟ ਹੈ ਉਹ ਹੀ ਪੂਰੀ ਸੋਸ਼ਲ ਮੀਡੀਆ ਤਾਂ ਜ਼ੀਰੋ ਕੀਤੀ ਆ ਇਹ ਕੋ ਗੱਦੇ ਆ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦਾ ਸਰਕਾਰ ਵੱਲੋਂ ਨੋਰਚੇਤੀ ਹੋਇਆ ਉਸ ਤੋਂ ਬਾਅਦ ਲਗਾਤਾਰ ਕੁਝ ਬਾਰਡਰਾਂ ਦੇ ਉੱਤੇ ਜੋ ਸਮਾਨ ਗਵਾਚਿਆ ਸੀ ਉਹਦੀ 파ਟੋਲ ਕਰਨ ਦੇ ਵਿੱਚ ਲੋਕ ਜੁਟੇ ਆਪਾਂ ਦੇਖਿਆ ਹੈ ਕਿ ਪਟਿਆਲਾ ਡਿਸਟ੍ਰਿਕਟ ਦੇ ਵਿੱਚ ਕੁਝ ਥਾਵਾਂ ਦੇ ਉੱਤੇ ਲੋਕਾਂ ਨੇ ਐਮਐਲਏ ਦੇ ਜਾਂ ਉਹਦੇ ਮਿੱਤਰਾਂ ਦੇ ਜਾਂ ਉਹਦੇ ਨਾਲ ਸੰਬੰਧ ਰੱਖਣ ਵਾਲਿਆਂ ਦੇ ਘਰਾਂ ਤੋਂ ਟਰਾਲੀਆਂ ਸਮਾਨ ਲੱਭਿਆ ਨੌਰੀ ਬਾਰਡਰ ਦੇ ਉੱਤੇ ਇੱਕ ਫੌਜ ਮੁਲਾਜ਼ਮ ਦੇ ਕੋਲੋਂ ਵੀ ਸਮਾਨ ਮਿਲਿਆ ਟਰਾਲੀ ਮਿਲੀ ਹੈ ਪਰ ਆਪਾਂ ਲਗਾਤਾਰ ਮੰਗ ਕਰਦੇ ਆ ਰਹੇ ਸੀਗੇ ਕਿ ਇਹਨਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾਏ ਪਰਚਾ ਜ਼ਰੂਰ ਦਰਜ ਕਈਆਂ ਥਾਵਾਂ ਦੇ ਉੱਤੇ ਹੋ ਗਿਆ ਲੇਕਿਨ ਗ੍ਰਿਫਤਾਰ ਨਹੀਂ ਲੇਕਿਨ ਉਲਟਾ ਹੋਇਆ ਕੀ ਹੈ ਉੱਥੇ ਦੋਸ਼ੀਆਂ ਨੂੰ ਫੜਨ ਦੀ بجائے ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦੀ بجائے ਕੀਤਾ ਜਾ ਰਿਹਾ ਹੈ ਸਿਗਾ ਕਿ ਜਿਹੜੇ ਬੰਦਿਆਂ ਨੇ ਗਵਾਚੇ ਸਮਾਨ ਦੀ ਨਿਸ਼ਾਨਦੇਹੀ ਕਰਵਾਈ ਹੈ ਥਾਵਾ-ਥਾਵਾ ਤੋਂ ਸਮਾਨ ਭਾਲਣ ਦੇ ਵਿੱਚ ਲੋਕਾਂ ਦੀ ਮਦਦ ਕੀਤੀ ਹੈ ਉਹਨਾਂ ਲੋਕਾਂ ਦੇ ਖਿਲਾਫ ਮੁਕੱਦਮੇ ਦਰਜ ਕੀਤੇ ਗਏ ਨਹੀਂ ਵਕ ਵਕ ਥਾਣੇ